ਇਕਸਤਰਾ ਵੈਸੇ ਤੁਸੀਂ ਫੋਨ ਰਿਪੇਅਰ ਕਰ ਲੈਂਦੇ ਜਿਹੜੀ ਗੱਲ ਸੱਚ ਹੈ ਹਾਂਜੀ ਸੱਚ ਹੈ ਮੈਂ ਕਰ ਲੈਂਦੀ ਹਾਂ 12 ਸਾਲ ਤੋਂ ਕੰਮ ਕਰ ਰਹੀ ਹਾਂ ਪਹਿਲੀ ਦੀ ਵੇਖਣਾ ਕੋਈ ਲੇਡੀ ਕੋਈ ਫੋਨ ਰਿਪੇਅਰ ਕਰ ਰਹੀ ਹੈ ਇਹ ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਮੈਨੂੰ ਕੰਮ ਨਹੀਂ ਨਹੀਂ ਕਰਨਾ ਆਂਦਾ ਸੀ ਕੋਈ ਵੀ ਜਿੱਦਾਂ ਖਾਣਾ ਲੱਲੋ ਤੇ ਜਿੱਦਾਂ ਕਹਿੰਦੇ ਚੁੰਗੇ ਚੜਾਉਂਦੇ ਆ ਤੇ ਇਹਨਾਂ ਨੇ ਮੈਨੂੰ ਕਿ ਕੁਝ ਆਂਦਾ ਮੈਂ ਕਿ ਮੈਨੂੰ ਤਾਂ ਨਹੀਂ ਆਂਦਾ ਸੈਂਡਵਿਚ ਇੱਕ ਮੈਂ ਖੀਰੇ ਦੋ ਲਗਾ ਕੇ ਦੋ ਟਮਾਟਰ ਲਾ ਕੇ ਉਹ ਇਹਨਾਂ ਨੂੰ ਦੇ ਦਿੱਤੇ ਤੇ ਇਹਨਾਂ ਨੇ ਕਹਿ ਕਿ ਚੱਲ ਕੋਈ ਨਹੀਂ ਹੱਸਣ ਲੱਗ ਗਏ ਕੋਈ ਨਹੀਂ ਮੈਂ ਤੈਨੂੰ ਕੁਕਿੰਗ ਸਿਖਾਵਾਂਗਾ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਇਹਨਾਂ ਨੂੰ ਕੁਕਿੰਗ ਮੈਨੂੰ ਸਿਖਾਈ ਆਪਣੇ ਉਸਤਾਦ ਜੀ ਨੇ ਮੇਰੇ ਕੁਕ ਸਿਖਾ ਤੋਂ ਬਾਅਦ ਕਿ ਦੁਕਾਨ ਦਾ ਕੰਮ ਕਰਦੇ ਸੀ ਇਹ ਮੋਬਾਈਲਾਂ ਦਾ ਇਹਨਾਂ ਨੂੰ ਸ਼ੌਂਕ ਹੋਇਆ ਕਿ ਚੱਲ ਮੈਂ ਨਾਲ ਲੈ ਕੇ ਨਾ ਬਈ ਹਾਂਜੀ ਤਾਂ ਮੈਨੇਜਮੈਂਟ ਕਿੱਦਾਂ ਕਰਦੇ ਆ ਆਪਣੇ ਇੱਕ ਡੇ ਦੇ ਵਿੱਚ ਪਹਿਲਾਂ ਬੱਚੇ ਨੂੰ ਕਰਨਾ ਪੈਂਦਾ ਰੋਟੀ ਪਾਣੀ ਕਰਨਾ ਫਿਰ ਇੱਧਰ ਕੰਮ ਕਰਨਾ ਕਿੱਦਾਂ ਮੈਨੇਜਮੈਂਟ ਕਰ ਲੈਂਦੇ ਬੜਾ ਔਖਾ ਹੈ ਜੀ ਬਾਕੀ ਜਦੋਂ ਹਸਬੰਦ ਦਾ ਸਾਥ ਹੋਵੇ ਤਾਂ ਸੌਖਾ ਵੀ ਹੋ ਜਾਂਦਾ ਵਾ 5 ਵਜੇ ਹੋੜ ਜਾਂਦੇ ਆ ਬੱਚੇ ਸਕੂਲ ਚੱਲ ਜਾਂਦੇ ਆ ਬੱਚੇ ਸਕੂਲ ਜਾਣ ਤੋਂ ਬਾਅਦ ਅਸੀਂ ਆਪਣਾ ਟਿਫਨ ਪੈਕ ਕੀਤਾ ਸੀ ਗੁਰਦੁਆਰੇ ਮੱਥਾ ਟੇਕ ਕੇ ਫਿਰ ਸ਼ੌਪ ਤੇ 9 ਵਜੇ ਆ ਜੰਨੇ ਆ ਕੇ ਨਾਸ਼ਤਾ ਸੀ ਸ਼ੌਪ ਤੇ ਹੀ ਕਰਦੇ ਆ ਬੱਚੇ ਟਿਊਸ਼ਨ ਭੇਜ ਕੇ ਫਿਰ ਮੈਂ 6 ਵਜੇ ਇੱਥੇ ਸ਼ੌਪ ਤੇ ਆ ਜੰਨੇ ਕਿਉਂਕਿ ਦੇਖਣਾ ਮੋਬਾਈਲ ਰਿਪੇਅਰਿੰਗ ਦਾ ਕੰਮ ਬਹੁਤ ਬਰੀਕੀ ਦਾ ਕੰਮ ਹੁੰਦਾ ਛੋਟੇ ਛੋਟੇ ਡਿਵਾਈਸ ਨੂੰ ਰਿਪੇਅਰ ਕਰਨਾ ਕਿੰਨਾ ਕੋ ਮੁਸ਼ਕਲ ਕੰਮ ਉਹਦੋਂ ਮੈਨੂੰ ਆਂਦਾ ਨਹੀਂ ਸੀ ਏ ਬੀ ਸੀ ਵੀ ਹਸਬੰਦ ਨੇ ਸਿਖਾਇਆ ਕੀਬੀਡ ਫੋਨ ਕਰਦੇ ਹੁੰਦੇ ਸੀ ਉਦੋਂ ਹੌਲੀ ਹੌਲੀ ਇਹਨਾਂ ਨੇ ਮਾਈਕ ਲਗਾਉਣਾ ਸਿਖਾਇਆ ਜੈਕ ਲਾਣਾ ਸਪੀਕਰ ਪਾਣਾ ਹੌਲੀ ਹੌਲੀ ਇਹਨਾਂ ਨੇ ਹੱਥ ਫੜਫੜ ਕੇ ਕੰਮ ਸਿਖਾਣਾ ਸ਼ੁਕਰੀਤਾ ਤੇ ਹੁਣ ਕਾਫੀ ਐਕ ਸਸ਼ੀਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਵਸ਼ਦੀਪ ਸਿੰਘ ਕਵਲ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੀ ਲਿਬਾਟੀ ਮਾਰਕੀਟ ਦੇ ਵਿੱਚ ਜਿੱਥੇ ਕੀ ਧੰਗਵਾਜ ਇੱਕੋ ਇਹੋ ਜੀ ਔਰਤਾਂ ਮਿਲਾਂ ਜਾ ਰਿਹਾ ਜੋ ਕਿ ਫੋਨ ਰਿਪੇਅਰ ਕਰਦੇ ਨੇ ਹਾਂਜੀ ਬੜੀ ਹੀ ਸੁਣਨ ਦੇ ਵਿੱਚ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਔਰਤ ਫੋਨ ਕਿਦਾਂ ਰਿਪੇਅਰ ਕਰ ਲੈਂਦੀ ਕਿਉਂਕਿ ਦੇਖਿਆ ਜਾਵੇ ਤਾਂ ਤੇ ਨੇ ਅੱਗੇ ਜਿਸ ਤਰ੍ਹਾਂ ਹੀ ਵੱਧਦੀਆਂ ਜਾ ਰਹੀ ਨੇ ਅੱਜ ਕੱਲ ਔਰਤ ਜਿਹੜੀਆਂ ਨੇ ਵਹਜਾਜ ਵੀ ਚਲਾ ਲੈਂਦੀਆਂ ਨੇ ਹੋਰ ਬਹੁਤ ਕੁਝ ਕੰਮ ਕਰ ਲੈਂਦੀਆਂ ਨੇ ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਔਰਤ ਨੂੰ ਮਿਲਾਨ ਜਾ ਰਹੇ ਹਾਂ ਜੋ ਕਿ ਇੱਕ ਫੋਨ ਰਿਪੇਅਰ ਕਰ ਲੈਂਦੇ ਨੇ ਜੀ ਹਾਂ ਫੋਨ ਰਿਪੇਅਰ ਕਰ ਲੈਂਦੇ ਨੇ ਸਾਡੇ ਨਾਲ ਉਹ ਮੌਜੂਦ ਨੇ ਭੈਣ ਜੀ ਸਾਡੇ ਨਾਲ ਜੁਨੇ ਨਾਲ ਭੈਣ ਨਾਲ ਗੱਲਬਾਤ ਕਰਦੇ ਹਾਂ ਜਾਣਦੇ ਹਾਂ ਕਿਸ ਤਰ੍ਹਾਂ ਰੋਜ਼ਾਨਾ ਪਿਆ ਇੱਕ ਫੋਨ ਰਿਪੇਅਰ ਕਰਨ ਨੇ ਪਹਿਲਾਂ ਤੇ ਸਸਸੀ ਗੱਲ ਜੀ ਸਸਸੀ ਗੱਲ ਜੀ ਸਾਰਿਆਂ ਨੂੰ ਹਾਂ ਜੀ ਕਿਸ ਤਰ੍ਹਾਂ ਵੈਸੇ ਤੁਸੀਂ ਫੋਨ ਰਿਪੇਅਰ ਕਰ ਲੈਂਦੇ ਜਿਹੜੀ ਗੱਲ ਸੱਚ ਹਾਂਜੀ ਸੱਚ ਹੈ ਮੈਂ ਕਿਸ ਤਰ੍ਹਾਂ ਮਦਗ ਰਜ਼ਾਨ ਪਿਆ ਫੋਨ ਰਿਪੇਅਰ ਕਰਦਾ ਕਿਉਂਕਿ ਪਹਿਲੀ ਦੀ ਵੇਖਣਾ ਕੋਈ ਲੇਡੀ ਕੋਈ ਫੋਨ ਰਿਪੇਅਰ ਕਰ ਰਹੀ ਹੈ ਜੇ ਜਦੋਂ ਮੇਰੀ ਮੈਰਿਜ ਹੋਈ ਸੀ ਤਾਂ ਮੈਨੂੰ ਕੰਮ ਨਹੀਂ ਨਹੀਂ ਕਰਨਾ ਆਂਦਾ ਸੀ ਕੋਈ ਵੀ ਜਿੱਦਾਂ ਖਾਣਾ ਲੱਲੋ ਤੇ ਜਿੱਦਾਂ ਕਹਿੰਦੇ ਚੁੰਗੇ ਚੜਾਉਂਦੇ ਆ ਤੇ ਇਹਨਾਂ ਨੇ ਮੈਨੂੰ ਕਿਹ ਕੁਝ ਆਂਦਾ ਮੈਂ ਕਿ ਮੈਨੂੰ ਤਾਂ ਨਹੀਂ ਆਂਦਾ ਸੈਂਡਵਿਚ ਇੱਕ ਮੈਂ ਖੀਰੇ ਦੋ ਲਗਾ ਕੇ ਦੋ ਟਮਾਟਰ ਲਾ ਕੇ ਉਹ ਇਹਨਾਂ ਨੂੰ ਦੇਤੇ ਤੇ ਇਹਨਾਂ ਨੇ ਕਹਿ ਕਿ ਚੱਲ ਕੋਈ ਨਹੀਂ ਹੱਸਣ ਲੱਗ ਗਏ ਕਹਿੰਦੇ ਚੱਲ ਕੋਈ ਨਹੀਂ ਮੈਂ ਤੈਨੂੰ ਕੁਕਿੰਗ ਸਿਖਾਵਾਂਗਾ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਇਹਨਾਂ ਨੂੰ ਕੁਕਿੰਗ ਮੈਨ ਉਸ ਤੋਂ ਬਾਅਦ ਨਾ ਕੁਕਿੰਗ ਸਿਖਾ ਤੋਂ ਬਾਅਦ ਕਿ ਇਹ ਦੁਕਾਨ ਦਾ ਕੰਮ ਕਰਦੇ ਸੀ ਇਹ ਮੋਬਾਈਲਾਂ ਦਾ ਇਹਨਾਂ ਨੂੰ ਸ਼ੌਂਕ ਹੋਇਆ ਕਿ ਚਲ ਮੈਂ ਨਾਲ ਲੈ ਕੇ ਜਾਣਾ ਵਾ ਸ਼ਾਇਦ ਮੇਲੇ ਹੈਲਪ ਹੋ ਜਾਏਗੀ ਕਰਦੇ ਸੀ ਤੇ ਦੀ ਇਦਾਂ ਦੀ ਹੀ ਕਿ ਜਦੋਂ ਨਾਲ ਜਾਣਾ ਪਿਆ ਹਾਂਜੀ ਵੈਸੇ ਦੇਖਿਆ ਜਾਵੇ ਤਾਂ ਇੱਕ ਔਰਤ ਨੇ ਘਰ ਵੀ ਚਲਾਉਣਾ ਹੁੰਦਾ ਸਭ ਕੁਝ ਕਰਨਾ ਹੁੰਦਾ ਤੇ ਵੇਖਿਆ ਕਿ ਤੁਸੀਂ ਹੁਣ ਫੋਨ ਤੇ ਪੈਗਾ ਕਿਸ ਤਰ੍ਹਾਂ ਮੈਨੇਜਮੈਂਟ ਕਿਦਾਂ ਕਰਦੇ ਹੋ ਆਪਣੇ ਇੱਕ ਡੇ ਦੇ ਵਿੱਚ ਪਹਿਲਾਂ ਬੱਚੇ ਨੂੰ ਕਰਨਾ ਪੈਂਦਾ ਰੋਟੀ ਪਾਣੀ ਕਰਨਾ ਫਿਰ ਇੱਧਰ ਕੰਮ ਕਰਨਾ ਕਿਦਾਂ ਮੈਨੇਜਮੈਂਟ ਕਰ ਲਿਆ ਬੜਾ ਔਖਾ ਹੈ ਜੀ ਬਾਕੀ ਜਦੋਂ ਹਸਬੰਦ ਦਾ ਸਾਥ ਹੋਵੇ ਤਾਂ ਸੌਖਾ ਵੀ ਹੋ ਜਾਂਦਾ ਵਾ ਜਦੋਂ ਮੈਂ ਸਵੇਰਾਂ ਹੀ 5 ਵਜੇ ਉੱਠ ਜਾਂਦੇ ਆ ਬੱਚੇ ਸਕੂਲ ਚੱਲ ਜਾਂਦੇ ਆ ਬੱਚੇ ਸਕੂਲ ਜਾਣ ਤੋਂ ਬਾਅਦ ਅਸੀਂ ਆਪਣਾ ਟਿਫਨ ਪੈਕ ਕੀਤਾ ਸੀ ਗੁਰਦੁਆਰੇ ਮੱਥਾ ਟੇਕ ਕੇ ਫਿਰ ਸ਼ੌਪ ਤੇ 9 ਵਜੇ ਆ ਜਾਂਦੇ ਆ ਕਿਨ ਆਸਤਾ ਸੀ ਸ਼ੌਪ ਤੇ ਹੀ ਕਰਦੇ ਆ ਫਿਰ ਮੈਂ 2 ਵਜੇ ਘਰ ਚੱਲ ਜਾਂਦੀ ਹ ਉਸ ਤੋਂ ਬਾਅਦ ਬੱਚੇ ਆ ਜਾਂਦੇ ਖਾਣਾ ਵਗੈਰਾ ਖਵਾ ਕੇ ਰਾਤ ਦਾ ਥੋੜਾ ਬੋਧ ਬਣਾ ਕੇ ਬੱਚੇ ਟਿਊਸ਼ਨ ਭੇਜ ਕੇ ਫਿਰ ਮੈਂ 6 ਵਜੇ ਇੱਥੇ ਸ਼ੌਪ ਤੇ ਆ ਜਾਂਦੀ ਆ ਕਿੰਨਾ ਕਿ ਮੁਸ਼ਕਿਲ ਸੀਗਾ ਇਸ ਕਾਮ ਦੇ ਵਿਚਾਰਾ ਸਿੱਖਣਾ ਕਿੰਨਾ ਕਿ ਮੁਸ਼ਕਿਲ ਸੀਗਾ ਕਿਉਂਕਿ ਵੇਖਣਾ ਮੋਬਾਈਲ ਰਿਪੇਅਰਿੰਗ ਦਾ ਕੰਮ ਬਹੁਤ ਬਰੀਕੀ ਦਾ ਕੰਮ ਹੁੰਦਾ ਛੋਟੇ ਛੋਟੇ ਡਿਵਾਈਸ ਨੂੰ ਰਿਪੇਅਰ ਕਰਨਾ ਕਿੰਨਾ ਕਿ ਮੁਸ਼ਕਿਲ ਸੀਗਾ ਕੰਮ ਉਦੋਂ ਮੈਨੂੰ ਆਂਦਾ ਨਹੀਂ ਸੀ ਏ ਬੀ ਸੀ ਵੀ ਹਸਬੰਦ ਨੇ ਸਿਖਾਇਆ ਕੀਪੈਡ ਫੋਨ ਕਰਦੇ ਹੁੰਦੇ ਸੀ ਉਦੋਂ ਹੌਲੀ ਹੌਲੀ ਇਹਨਾਂ ਨੇ ਮਾਈਕ ਲਗਾਉਣਾ ਸਿਖਾਇਆ ਜੈਕ ਲਾਣਾ ਸਪੀਕਰ ਪਾਣਾ ਹੌਲੀ ਹੌਲੀ ਇਹਨਾਂ ਨੇ ਹੱਥ ਫੜਫੜ ਕੇ ਕੰਮ ਸਿਖਾਣਾ ਸ਼ੁਰੂ ਕੀਤਾ ਤੇ ਹੁਣ ਕਾਫੀ ਐਕਸਪੀਰੀਅੰਸ ਹੋ ਗਿਆ ਬਾਕੀ ਕੀ ਹੈ ਜੇ ਸਿੱਖ ਲਿਆ ਸਿੱਖਣ ਦੀ ਤੇ ਸਾਰ ਦੇ ਦੇਖਿਆ ਜਾਵੇ ਤਾਂ ਵੈਸੇ ਜਿਹੜਾ ਤੁਸੀਂ ਕੰਮ ਕਰਦੇ ਹੋ ਰਿਪੇਅਰਿੰਗ ਦਾ ਕੰਮ ਕਰਦੇ ਹੋ ਕਿੰਨਾ ਕਿ ਮੁਸ਼ਕਿਲ ਮਤਲਬ ਕਿ ਇੱਕ ਸਮਝਣਾ ਪਹਿਲਾਂ ਤਾਂ ਇੱਕ ਗੱਲ ਹੈ ਕਿ ਬਹੁਤ ਮੁਸ਼ਕਿਲ ਹੁੰਦਾ ਤੁਹਾਡੇ ਤੁਹਾਡੇ ਹਸਬੰਦ ਤੁਹਾਨੂੰ ਸਿਕਾਇਆ ਕਹਿੰਦੇ ਨੇ ਕਿ ਨਾਲ ਨਾਲ ਕਿਦਾਂ ਮੈਨੇਜਮੈਂਟ ਕਿਦਾਂ ਮਤਲਬ ਕਿ ਦੂਜੇ ਅੰਡਰਸਟੈਂਡਿੰਗ ਕਿਦਾਂ ਬੈਠੀ ਅੰਡਰਸਟੈਂਡਿੰਗ ਬਸ ਬੈਠ ਗਏ ਮੈਨੂੰ ਸੁਖਾਉਂਦੇ ਜਦੋਂ ਕੋਈ ਗਲਤੀ ਹੁੰਦੀ ਹੈ ਓ ਟੋਕ ਦਿੰਦੇ ਕਿ ਨਹੀਂ ਇਦਾਂ ਨਹੀਂ ਇਦਾਂ ਕਰਨਾ ਜੇ ਸਾਨੂੰ ਕੋਈ ਦਿੱਕਤ ਆ ਲੱਗਦੀ ਹੈ ਕਿ ਸਾਨੂੰ ਨਹੀਂ ਸਮਝ ਆ ਰਹੀ ਹੈ ਤੇ ਇਹਨਾਂ ਨੂੰ ਪੁੱਛ ਲੈਂਦਾ ਕਿ ਇਹ ਚੀਜ਼ ਅਸੀਂ ਕਿੱਦਾਂ ਕਰਨੀ ਹੈ ਜਾਂ ਇਹ ਵਾਲਾ ਕੋਇਲ ਹੈ ਜਾਂ ਇਹ ਵਾਲਾ ਆਈਸੀ ਅਸੀਂ ਕਿੱਦਾਂ ਲਾਣਾ ਹੈ ਜਾਂ ਇੱਥੇ ਚੰਪਰ ਮਾਰਨੇ ਨਹੀਂ ਮਾਨੇ ਫਿਰ ਸਮਝਾ ਦਿੰਦੇ ਨੇ ਸਾਨੂੰ ਹਾਂਜੀ ਟਾਈਮ ਦਾ ਕਿੰਨਾ ਕੁ ਫਾਸਲਾ ਰਿਹਾ ਮਤਲਬ ਕਿ ਦੇਖਿਆ ਪਹਿਲਾਂ ਕੀ ਕੰਮ ਸੀ ਕਿ ਹੁਣ ਜੋ ਤੁਸੀਂ ਇਸ ਕੰਮ ਤੇ ਰਿਪੇਅਰਿੰਗ ਪਹਿਲੇ ਕੀ ਕੀ ਕਿੰਨੇ ਕੁ ਮੁਸ਼ਕਿਲੀਆਂ ਸੀਗਾ ਕੀ ਪਹਿਲਾਂ ਦਾ ਸਮਾਂ ਕੀ ਸੀ ਤੇ ਹੁਣ ਦਾ ਸਮਾਂ ਕੀ ਹੈ ਵੱਲਾਂ ਦਾ ਸਮਾ ਸਮਾ ਬਹੁਤ ਮਾੜਾ ਸੀ ਅਸੀਂ 버거 ਚੋਮਿੰਗ ਦਾ ਕੰਮ ਕੀਤਾ ਰਾਤੀ 12 12 ਵਜੇ ਤੱਕ ਅਸੀਂ ਕੰਮ ਕਰਦੇ ਰਹਿੰਦੇ ਹੁੰਦੇ ਸੀ 버거 ਖਾ ਗਈ ਅਸੀਂ ਸੋ ਜਾਣਾ ਰਾਤੀ ਰੋਟੀ ਬਣਾ ਦੀ ਹਿੰਮਤ ਨਹੀਂ ਹੁੰਦੀ ਸੀ ਇਹਨਾਂ ਦਾ ਇਨਾਂ ਸ਼ੁਕਰ ਸੀ ਕਿ ਇਹਨਾਂ ਨੂੰ ਕਦੇ ਕਿਹਾ ਹੀ ਨਹੀਂ ਕਿ ਘਰ ਜਾ ਕੇ ਹੁਣ ਤੂੰ ਕੰਮ ਕਰ ਘਰ ਇੱਥੇ ਕੀਤਾ ਤੇ ਹੁਣ ਘਰ ਜਾ ਕੇ ਸਬਜ਼ੀ ਬਣਾ ਦੇ ਮੈਨੂੰ ਰੋਟੀ ਖਵਾ ਨਾ ਇਹ ਵੀ ਨਾਲ ਹੀ ਬਸ 버거 ਖਾਦਾ ਸੀ ਸੋ ਜਾਂਦੇ ਛੋਟਾ ਬੱਚਾ ਸੀ ਉਹਨੂੰ نیچے ਲਟਾ ਲਟਾ ਕੇ ਅਸੀਂ ਕੰਮ ਕਰਨਾ ਸਰਦੀਆਂ ਦੇ ਦਿਨ ਦੇ ਵਿੱਚ ਹਾਂਜੀ ਵੇ ਰੇ ਸਿੱਖਿਆ ਜਾਵੇ ਤੇ ਹੁਣ ਇਸ ਕੰਮ ਦੇ ਨਾਲ ਜੁੜਨ ਦੇ ਨਾਲ ਕੁਝ ਚੇਂਜ ਹੋਇਆ ਮਤਲਬ ਕਿ ਜ਼ਿੰਦਗੀ ਕਿੰਨਾ ਕਿ ਸੁਧਾਰ ਆਇਆ ਜ਼ਿੰਦਗੀ ਬਹੁਤ ਸੁਧਾਰ ਹੋ ਗਿਆ ਹੈ ਬੱਚੇ ਅੱਛੇ ਸਕੂਲ ਚ ਜਾ ਰਹੇ ਨੇ ਉਦੋਂ ਇੱਕ ਬੇਟੀ ਸੀ ਹੁਣ ਤਿੰਨ ਬੱਚੇ ਨੇ ਸਾਡੇ ਸਕੂਲ ਜਾ ਰਹੇ ਨੇ ਵਧੀਆ ਤਾਂ ਅੱਛੀ ਲਾਈਫ ਹੋ ਗਈ ਹੈ ਬਸ ਹੁਣ ਰਹਿ ਗਿਆ ਤੇ ਇੱਕ ਕਾਰ ਖਰੀਦਣਾ ਉਹੀ ਰਹਿ ਗਿਆ ਬਾਕੀ ਤੇ ਸਾਰੇ ਸੁਪਨੇ ਪੂਰੇ ਹੋ ਗਏ ਵਾਏ ਗੁਰੂ ਜੀ ਨੇ ਕਰ ਹੀ ਦਿੱਤੇ ਨੇ ਉਹ ਵੀ ਅੱਗੇ ਜਾ ਕੇ ਪੂਰਾ ਹੋ ਜਾਊਗਾ ਕਿਉਂਕਿ ਉਹਦੀ ਬੜੀ ਕਿਰਪਾ ਹੈ ਬਾਬਾ ਜੀ ਦੀ ਅ ਵੈਸੇ ਕੰਦਨੂ ਕੀ ਜਿਹੜਾ ਇੱਕ ਸੇਮ ਪ੍ਰੋਫੈਸ਼ਨਲ ਜਿਹਦੋਂ ਮੀਆਂ ਬੀਬੀ ਆ ਜਾਂਦੇ ਨੇ ਤੇ ਥੋੜੀ ਨੌਜੋਕ ਹੁੰਦੀਆਂ ਨੇ ਉਦਾਂ ਦੇ ਘਰ ਦੇ ਕੰਮਾਂ 'ਚ ਤੇ ਹੁੰਦੀਆਂ ਪ੍ਰੋਫੈਸ਼ਨ 'ਚ ਵੀ ਜੇ ਸੇਮ ਆ ਜੇ ਤੇ ਫਿਰ ਨੌਜੋਕ ਹੁੰਦੀਆਂ ਨੇ ਵੈਸੇ ਹਾਂਜੀ ਹੁੰਦੀਆਂ ਨੇ ਜਿੱਦਾਂ ਕੋਈ ਕੰਮ ਇਹ ਕਰ ਰਹੇ ਹੁੰਦੇ ਮੈਂ ਵਿੱਚ ਕਈ ਵਾਰ ਟੋਕ ਦਿੰਦੀ ਆ ਕਿ ਨਹੀਂ ਇਦਾਂ ਨਹੀਂ ਇਦਾਂ ਕਰ ਲੋ ਇਹ ਕਹਿਣਗੇ ਕਿ ਨਹੀਂ ਮੈਂ ਓਸਤਾਦ ਆ ਤੂੰ ਨਹੀਂ ਹਲੇ ਪਰ ਫਿਰ ਵੀ ਇਹ ਕਹਿੰਦਾ ਕਿ ਚੱਲ ਹੁਣ ਤੂੰ ਬਨ ਗਏ ਓਸਤਾਦ ਤੇ ਕੋਈ ਗੱਲ ਮੈਂ ਕਈ ਕਿਲਾ ਤੇ ਇਹਨਾਂ ਨੂੰ ਰੋਕ ਦਿੰਦੀ ਆ ਕਿ ਨਹੀਂ ਇਦਾਂ ਨਹੀਂ ਇਦਾਂ ਕਰ ਲੋ ਇਦਾਂ ਨਹੀਂ ਫਿਰ ਮੈਂ ਦੇਖਦੀ ਕਿ ਨਹੀਂ ਮੈਂ ਕਿਨਾਂ ਨੂੰ ਕਹਿ ਰਹੀ ਆ ਤੇ ਮੇਰੇ ਖੁਦ ਦੇ ਓਸਤਾਦ ਹੈਗੇ ਨਹੀਂ ਹਾਂਜੀ ਤੇ ਮਾਰਕੀਟ ਦੇ ਵਿੱਚ ਤੁਸੀਂ ਆਇਓ ਐਜ਼ ਅ ਲੇਡੀ ਆਇਓ ਕਿਨਾਂ ਕੁ ਡਿਫਰੈਂਟ ਲੱਗਾ ਤੁਹਾਨੂੰ ਇਹ ਮਾਰਕੀਟ ਚ ਉਤਰਨਾ ਦੇਖੀ ਸਾਰੇ ਬੰਦਿਆਂ ਦੀ ਮਾਰਕੀਟ ਯੂ ਆਰ ਦਾ ਮਤਲਬ ਤੁਸੀਂ ਇਕੱਲੇ ਹੀ ਲੇਡੀ ਕੰਮ ਕਿਨਾਂ ਕੋ ਕੁਝ ਚੇਂਜਸ ਵਿਖੇ ਇੱਥੇ ਚੇਂਜ ਤਾਂ ਕੋਈ ਨਹੀਂ ਜਿੱਦਾਂ ਮੈਨੂੰ ਹੁਣ ਇੱਥੇ 8-10 ਸਾਲ ਹੋ ਗਏ ਇਸ ਸ਼ਾਪ ਦੇ ਵਿੱਚ ਇੱਥੇ ਸਾਰੇ ਸ਼ਾਪ ਵਾਲੇ ਜਾਣਦੇ ਕਿ ਮੈਂ ਕੰਮ ਕਰਦੇ ਕਿਸੇ ਨੇ ਵੀ ਕਦੀ ਇਦਾਂ ਕਦੀ ਮਾੜਾ ਬੋਲ ਨਹੀਂ ਬੋਲਿਆ ਕਿ ਦੇ ਵਿੱਚ ਸਮਾਨ ਲੈ ਜਾਨੇ ਉਸੇ ਵਾਲੇ ਕਹਿੰਦੇ ਭਾਬੀ ਜੀ ਸਮਾਨ ਲੈ ਨਾ ਇਸ ਭਾਬੀ ਜੀ ਨੂੰ ਪਹਿਲਾਂ ਦੇ ਦੋ ਸਮਾਨ ਇਦਾਂ ਦਾ ਮਤਲਬ ਵਧੀਆ ਸਪੋਰਟ ਕਰਦੇ ਨੇ ਸਾਰੇ ਇਹਨਾਂ ਦੀ ਇੱਜ਼ਤ ਵੀ ਬਹੁਤ ਕਰਦੇ ਨੇ ਕਿ ਆਪਣੀ ਵਾਈਫ ਨੂੰ ਕੰਮ ਸਿਖਾਇਆ ਹੋਇਆ ਵਾ ਹਾਂਜੀ ਤੇ ਵੈਸੇ ਮੇਨ ਗੱਲ ਹੈ ਕਿ ਇਕੱਠੇ ਤੁਸੀਂ ਕੰਮ ਕਰਦੇ ਇਕੱਠੇ ਇੱਥੇ ਕਰਦੇ ਹੋ ਤੇ ਇਸ ਕੰਮ ਦੇ ਵਿੱਚ ਬੜਕ ਰਗੇ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਬੜਾ ਵਧੀਆ ਹਾਂਜੀ ਸੰਗਤ ਦਾ ਬੜਾ ਪਹੁੰਚ ਹੈਗਾ ਕਿਉਂਕਿ ਸੰਗਤ ਜਿਹੜੀ ਆਂਦੀ ਹੈ ਸਾਡੇ ਕੋ ਬੜੀ ਸਪੋਰਟ ਹੈ ਉਹਨਾਂ ਦੀ ਕਿਉਂਕਿ ਉਹ ਕੰਮ ਕਰ ਕੰਮ ਕਰਵਾਉਂਦੇ ਨੇ ਜਿੱਦਾਂ ਮੈਂ ਬੈਠੀ ਹੁੰਦੀ ਕਈ ਵਾਰ ਇਹ ਨਹੀਂ ਹੁੰਦੇ ਤੇ ਤਾਂ ਵੀ ਫੋਨ ਦੇ ਜਾਂਦੇ ਨੇ ਨਹੀਂ ਤੇ ਅੱਜ ਕੱਲ ਤੇ ਜਿਹੜਾ ਰਹਿ ਗਿਆ ਪੜੋਸਾ ਵਿਸ਼ਵਾਸ ਹੀ ਨਹੀਂ ਰਹਿ ਗਿਆ ਲੋਕਾਂ ਨੂੰ ਫੋਨ ਦੇ ਕੇ ਹੀ ਨਹੀਂ ਜਾਂਦੇ ਸਾਨੂੰ ਆਨਲਾਈਨ ਜਿੱਦਾਂ ਬਸ ਦੇ ਰਾਈ ਫੋਨ ਭੇਜਦੇ ਨੇ ਅਸੀਂ ਰਿਪੇਅਰ ਕਰਕੇ ਭੇਜਦੇ ਨੇ ਜੰਮੂ ਤੋਂ ਬੜੇ ਫੋਨ ਆਉਂਦੇ ਨੇ ਸਾਨੂੰ ਬਹੁਤ ਮਤਲਬ ਅਹੀਂ ਕਦੀ ਇਦਾਂ ਦਾ ਮਤਲਬ ਕੋਈ ਹੈ ਹੀ ਨਹੀਂ ਕਿ ਹਨਰ ਮੌਸ ਵਧੀਆ ਮਿਲਦਾ ਪਿਆ ਹਾਂਜੀ ਕਿ ਮੈਂਨ ਤਕਾਣ ਵਾਲੇ ਭਾਜੀ ਨੇ ਤੇ ਸਾਰੇ ਹੁਣ ਸਾਥ ਤੱਕ ਚੱਲਦਾ ਪਿਆ ਭਾਜੀ ਦੇ ਨਾਲ ਹਾਂਜੀ ਇਹ ਗੁਰੂ ਜੀ ਨੇ ਇਹਨਾਂ ਨੇ ਸਿਖਾਇਆ ਹਸਬੰਦ ਵੀ ਨੇ ਗੁਰੂ ਜੀ ਨੇ ਕਹਿੰਦੇ ਹਸਬੰਦ ਹੀ ਸਭ ਕੁਝ ਹੋ ਜਾਣਾ ਫਿਰ ਕਿਸੇ ਚੀਜ਼ ਦੀ ਕਮੀ ਰਹਿ ਨਹੀਂ ਜਾਂਦੀ ਤੇ ਇਹ ਵਧੀਆਂ ਨੇ ਇਹ ਮੈਨੂੰ ਹਰ ਚੀਜ਼ ਤੋਂ ਮੋਟੀਵੇਟ ਕਰਦੇ ਨੇ ਹਰ ਚੀਜ਼ ਮੈਨੂੰ ਸਿਖਾਉਂਦੇ ਨੇ ਹਰ ਚੀਜ਼ ਤੋਂ ਟੋਕਦੇ ਵੀ ਨਹੀਂ ਕਿ ਨਹੀਂ ਇੱਧਰ ਨਹੀਂ ਇੱਧਰ ਜਾਣਾ ਆਪਏ ਕੰਮ ਕਰਾਂਗੇ ਤੇ ਸਾਨੂੰ ਇਹਦੇ ਚ ਬੈਨੀਫਿਟ ਹੈਗਾ ਹਰ ਰੋਜ਼ ਟੋਕਦੇ ਨੇ ਹਰ ਰੋਜ਼ ਸਾਨੂੰ ਸਮਝਾਉਂਦੇ ਨੇ ਹਾਂਜੀ ਦੂਜੇ ਪਾਸੇ ਭਾਜੀ ਹੁਣੇ ਵੀ ਬੈਠੇ ਹੋਏ ਨੇ ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰ ਤੁਸੀਂ ਦੇਖ ਰਹੇ ਹੋ ਕਿ ਭਾਜੀ ਕਰ ਲੈਨੇ ਸਾਰੇ ਜਾਣਦੇ ਆ ਕਿ ਕਿਸ ਤਰ੍ਹਾਂ ਦਾ ਤਾਲਮੇਲ ਚੱਲ ਰਿਹਾ ਹੈ ਕੰਮ ਦੇ ਵਿੱਚ ਭਾਬੀ ਜੀ ਹੋਣਾ ਨਾਲ ਜਾਂ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਪਹਿਲਾਂ ਦੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਵੇਖ ਰਿਹਾ ਜੀ ਤੁਸੀਂ ਭਾਬੀ ਜੀ ਨੂੰ ਨਾਲ ਹੀ ਆਪਣੇ ਕੰਮ ਦੇ ਨਾਲ ਕਰਾ ਲਿਆ ਉਹ ਵੀ ਰਿਪੇਅਰਿੰਗ ਦੇ ਕੰਮ 'ਚ ਕਿਸ ਤਰ੍ਹਾਂ ਦਾ ਆਈਡੀਆ ਕਿੱਦਾਂ ਆਇਆ ਕਿ ਨਾਲ ਕੰਮ ਕਰਾਉਂਦਾ ਦੇਖੋ ਜੀ ਬੜੇ ਸਟੂਡੈਂਟਾਂ ਨੂੰ ਕੰਮ ਸਿਖਾਇਆ ਤੇ ਇੱਕ ਬੱਚੇ ਦੀ ਗੱਲ ਦੱਸਦੇ ਪਏ ਤੁਹਾਨੂੰ ਜਿਹੜਾ ਮੈਂ ਆਪਣੇ ਸਟੂਡੈਂਟ ਨੂੰ ਇੱਕ ਵਾਰੀ ਕੰਮ ਸਿਖਾਇਆ ਸੀ ਤੇ ਇਹਨਾਂ ਕੰਮ ਸਿਖਾਣ ਦੇ ਬਾਅਦ ਉਹਨੇ ਕੀ ਕੰਮ ਕੀਤਾ ਇਹ ਮੇਰੇ ਦੁਕਾਨ ਦੇ ਮਾਲਕਾਂ ਨੂੰ ਥੋੜੇ ਸੈਟਲਮੈਂਟ ਆਪ ਕਰਕੇ ਉਹ ਦੁਕਾਨੀ ਆਪ ਲੈ ਲਈ ਤੇ ਮੈਨੂੰ ਉਹ ਦੁਕਾਨ ਖਾਲੀ ਪੈ ਗਈ ਕਰਨੀ ਉਸ ਤੋਂ ਬਾਅਦ ਜੇ ਮੈਂ ਸੋਚਿਆ ਯਾਰ ਬੱਚਿਆਂ ਨੂੰ ਕੰਮ ਸਿਖਾਣਾ ਮੁੜ ਕੇ ਸਾਨੂੰ ਹੀ ਲੱਤ ਮਾਰ ਕੇ ਚਲੇ ਜਾਂਦੇ ਫਿਰ ਇਹਨੂੰ ਨਾਲ ਖੜਾ ਕੀਤਾ ਜੀ ਇਹ ਪੈਸੇ ਦੇਖਿਆ ਜਾਵੇ ਤਾਂ ਮੋਬਾਈਲ ਰਿਪੇਅਰਿੰਗ ਦਾ ਕੰਮ ਸੁੱਖਾ ਕੰਮ ਨਹੀਂ ਆ ਬਹੁਤ ਹੀ ਔਖਾ ਕੰਮ ਹੈ ਤੇ ਕਿੰਨਾ ਕੁ ਮੁਸ਼ਕਿਲ ਹੈ ਪਾ ਬਿਜ਼ਨਸ ਸੰਭਾਲਣਾ ਲੱਗਿਆ ਮੈਨੂੰ ਸਮਝਾਣ ਲੱਗਿਆ ਸਾਰਾ ਇੱਕ ਘਰ ਸੰਭਾਲਣਾ ਫਿਰ ਇੱਧਰ ਕੰਮ ਵੀ ਕਰਾਉਣਾ ਕਿੰਨਾ ਕੁ ਮੁਸ਼ਕਿਲ ਹੈ ਭਾਈ ਤੁਸੀਂ ਸਮਝ ਸਕਦੇ ਇੱਕ ਵਿਆਹੇ ਬੰਦੇ ਦੀ ਜ਼ਿੰਦਗੀ ਯਾਰ ਦੱਸਣੀ ਨਹੀਂ ਚਾਹੀਦੀ ਹੈ ਚਲੋ ਤੁਸੀਂ ਆ ਜੀ ਚਲੋ ਮੈਂ ਇਸ ਗੱਲ ਤੇ ਕੀ ਟੌਪਿਕ ਤੇ ਗੱਲ ਕਰਾਂ ਬੜਾ ਮੁਸ਼ਕਿਲ ਸਮਝ ਲੈ ਜੇ ਇੱਕ ਤਾਂ ਇਹਨੂੰ ਘਰੇ ਸੰਭਾਲਣਾ ਮੋੜ ਕੇ ਦੁਕਾਨ ਤੇ ਸਟੂਡੈਂਟ ਵਾਂਗੂ ਸੰਭਾਲਣਾ ਤੇ ਕਹਿ ਲੋ ਜੀ ਅੱਜ ਸਾਨੂੰ ਹੀ ਸੰਭਾਲ ਰਹੇ ਜੀ ਇਹ ਲੋਗ ਤੇ ਬੀਬੀ ਜੀ ਵੈਸੇ ਕਹਿੰਦੇ ਨੇ ਕਿ ਲੇਡੀਜ਼ ਜਿਹੜੀ ਦਾ ਘਰ ਸੰਭਾਲ ਲੈਂਦੀ ਆ ਤੇ ਸਭ ਕੁਝ ਹੈ ਤੇ ਤੁਸੀਂ ਇੱਥੇ ਭਾਬੀ ਜੀ ਵੀ ਨਾਲ ਕੰਮ ਕਰੇ ਕਿੰਨਾ ਕਮ ਕਰਕੇ ਪੈਸੇ ਤੇ ਲੈਂਦਾ ਵੀ ਭਾਬੀ ਸਾਹਿਬ ਲਗਦੇ ਹਾਂਜੀ ਇਹ ਗੱਲ ਤੁਸੀਂ ਜ਼ਰੂਰ ਕਹੀ ਜੀ ਦੇਖੋ ਮੇਰੀ ਗੱਲ ਸੁਣੋ ਇੱਕ ਤਾਂ ਜੀਵਨ ਦੀ ਛਾਤੀ ਸੀ ਹੋਮ ਮਨਿਸਟਰ ਵੀ ਹੈ ਤੇ ਦੇਖੋ ਘਰ ਪਰਿਵਾਰ ਇਹਨੇ ਸਾਰਾ ਸਾਹਮਣਾ ਤੇ ਪੈਸੇ ਮੈਨੂੰ ਤਾਂ ਕਿੰਨੇ ਆਉਂਦੇ ਨਹੀਂ ਸੀ ਤੇਜ਼ ਕਰਕੇ ਮੈਂ ਕਹਾ ਭਾਈ ਤੂੰ ਹੀ ਸਾਹਮਣ ਕੋਈ ਗੱਲ ਨਹੀਂ ਜਿੰਨਾ ਵੀ ਮੈਂ ਕਮਾਉਣਾ ਹੈ ਜਾਂ ਮੈਂ ਕੋਈ ਕੰਮ ਕਾਜ ਕਰ ਲੈਣਾ ਜਿੰਨਾ ਵੀ ਪੈਸੇ ਆਂਦੇ ਭਾਈ ਤੂੰ ਹੀ ਹਿਸਾਬ ਕਿਤਾਬ ਆਪਣਾ ਰੱਖ ਲੈ ਅਗਰ ਮੇਰੇ ਬਸ ਦੀ ਗੱਲ ਨਹੀਂ ਹੁੰਦੀ ਸਾਹਮਣੇ ਚਲੋ ਐਸਾ ਕੁਝ ਨਹੀਂ ਮੈਂ ਅਗਰ ਕਹਾਂ ਕਿ ਨਹੀਂ ਮੈਂ ਸਾਮ ਸਕਦਾ ਜਿਹੜਾ ਬੰਦਾ ਇੰਨੇ ਵੱਡੇ ਦੁਕਾਨ ਚਲਾ ਸਕਦਾ ਤੇ ਇਹ ਵੀ ਕਰ ਸਕਦਾ ਬਸ ਮੈਂ ਇੱਕ ਜਗ੍ਹਾ ਕੱਚਾ ਪੈ ਜਨਨਾ ਕਿਉਂਕਿ ਮੈਨੂੰ ਪੈਸੇ ਗਿਣਨੇ ਨਹੀਂ ਹੁੰਦੇ ਨੇ ਅੱਛਾ ਕੋਈ ਬੰਦਾ ਮੈਨੂੰ ਜੇ ਅਗਰ 30 40000 ਰੁਪਏ ਜੇ ਟੋਟੇ ਟੂਟੇ ਦੇ ਗਿਆ ਤੇ ਮੈਂ ਸੋ ਵਾਰੀ ਪਹਿਲਾਂ ਉੱਤੇ ਥੱਲੇ ਕਰਕੇ ਦੱਸਦਾ ਵੀ 5 अच्छा ਇਹ ਨੂੰ ਮਿੰਟ ਚ ਪਤਾ ਲੱਗ ਜਾਂਦਾ ਹੁਣ ਮੈਨੂੰ ਕੋਈ ਹਿਸਾਬ ਕਿਤਾਬ ਹੁੰਦਾ ਵੀ ਕਿਵੇਂ ਕੀ ਚੀਜ਼ ਕਿੱਧਰ ਗਈ ਕਿੱਧਰ ਦੇਣੀ ਕੀ ਨਹੀਂ ਦੇਣੀ ਮੈਨੂੰ ਭੁੱਲ ਜਾਂਦਾ 1 ਘੰਟੇ ਬਾਅਦ ਕਿ ਭਾਈ ਕਿਸ ਨੂੰ ਕੀ ਦੇਣਾ ਹਾਂ ਭਾਈ ਇੰਨਾ ਧਿਆਨ ਹੈ ਕਿ ਵੀ ਕਿਸੇ ਦਾ ਦੇਣਾ ਤਾਂ ਜ਼ਰੂਰ ਦੇਣਾ ਜੀ ਤੇ ਇਹ ਛੋਟੇ ਮੋਟੇ ਚੀਜ਼ਾਂ ਚ ਯਾਦ ਰੱਖ ਲਈਦੇ ਬਾਕੀ ਚਲੋ ਨਹੀਂ ਚੀਜ਼ਾਂ ਯਾਦ ਦੇ ਵੈਸੇ ਘਰ ਇਦਾਂ ਦੀ ਗੱਲਾਂ ਚੱਲਦੀ ਹੁੰਦੀਆਂ ਕਿ ਤੁਸੀਂ ਘਰ ਕੰਮ ਕਰਦੇ ਕੱਲ ਜੀ ਇਦਾਂ ਦਾ ਫੋਨ ਰਿਪੇਅਰ ਕਰਨਾ ਸੀ ਤੀ ਕਹਿੰਦੇ ਨਹੀਂ ਇਦਾਂ ਘਰੇ ਮੋਬਾਈਲਾਂ ਦੀ ਗੱਲ ਕਿ ਚੱਲਦੀ ਹੋਣਗੀਆਂ ਸਾਰੀਆਂ ਫਿਰਕ ਨੇ ਹਾਂ ਭਾਈ ਬਿਲਕੁਲ ਜੀ ਅੱਜ ਤੇ ਮੈਂ ਬਿਲਕੁਲ ਬਿਲਕੁਲ ਨਹੀਂ ਐਸਾ ਕੁਝ ਨਹੀਂ ਹੈ ਅੱਜ ਵੀ ਅੱਜ ਦੇ ਸਾਡੇ ਚਲੋ ਸਟੂਡੈਂਟ ਸਟੂਡੈਂਟ ਹੀ ਰਹੇਗਾ ਕਹਿੰਦੇ ਬਾਪ ਬਾਪ ਹੀ ਰਹਿੰਦਾ ਬੇਟਾ ਬੇਟਾ ਹੀ ਹੁੰਦਾ ਹੈ ਪਰ ਚਲੋ ਕੋਈ ਨਹੀਂ ਮੈਂ ਇੱਕ ਗੱਲ ਕਵਾਂਗਾ ਕਿ ਬਦਰੇ ਬੱਚੇ ਵੱਧਨ ਦੋ ਅਸੀਂ ਸਿੱਖ ਲਾਂਗੇ ਫਿਰ ਅਸੀਂ ਕਹਿੰਦੇ ਨੇ ਜਦੋਂ ਘਰ ਦੇ ਵਿੱਚ ਐਸੀ ਸਥਿਤੀ ਆ ਜਾਂਦੀ ਹੈ ਨਾ ਜਦੋਂ ਤੇ ਇੱਕ ਦੂਜੇ ਦਾ ਸਾਹਮਣਾ ਯਾਰ ਜਿਵੇਂ ਉਹ ਕਹੇ ਨਾ ਕਿ ਘਰੇ ਮੈਂ ਸਬਜੀ ਬਣਾ ਲੈਂਦਾ ਤੇ ਉਹ ਰੋਟੀ ਬਣਾ ਲੈਂਦਾ ਐਸੀ ਤਰੀਕੇ ਅਸੀਂ ਦੁਕਾਨ 'ਚ ਵੀ ਹੈਂਡਲ ਹੁੰਦੇ ਕਈ ਵਾਰੀ ਉਹ ਕਹਿ ਦੇਵੇ ਨਾ ਕਿ ਮੈਂ ਇਸ ਤਰ੍ਹਾਂ ਤੇ ਮੈਂ ਕਹਿੰਦਾ ਚਲ ਯਾਰ ਕੋਈ ਗੱਲ ਨਹੀਂ ਕਿਸੇ ਵੇਲੇ ਬੰਦਾ ਅੱਗੇ ਵੱਧ ਜਾਂਦਾ ਅਸੀਂ ਪਿੱਛੇ ਹੋ ਜਾਂਦੇ ਕੋਈ ਵੱਡੀ ਗੱਲ ਨਹੀਂ ਹੈ ਤੇ ਦੇਖਣ ਲੱਗਾ ਕਿ ਤੁਸੀਂ ਸ਼ੁਰੂਆਤ ਕੀਤੀ ਇੱਕ ਵੱਖਰਾ ਕਿਉਂਕਿ ਹੁਣ ਮੈਂ ਮੋਬਾਈਲਾਂ ਦੇ ਵਿੱਚ ਵੀ ਤੁਸੀਂ ਉਤਾਰਤਾ ਲੇਡੀ ਨੂੰ ਉਤਾਰਤਾ ਇੱਕ ਨਵੀਂ ਸ਼ੁਰੂਆਤ ਤੁਸੀਂ ਕੀਤੀ ਹੈ ਆਉਣ ਵਾਲੇ ਸਮੇਂ ਵਿੱਚ ਅੱਗੇ ਹੋਰ ਵੀ ਇਦਾਂ ਮਰ ਕੇ ਭਾਬੀ ਜੀ ਹੋਣ ਜਾਂ ਕੋਈ ਹੋਰ ਵੀ ਜੇ ਕੋਈ ਲੇਡੀ ਆਂਦੀ ਉਹਨੂੰ ਕਿਨਾਂ ਕਿਉਂਕਿ ਇੱਕ ਕੰਨੇ ਨਾਲ ਕਿ ਲੇਡੀ ਬੈਠੀ ਤੁਹਾਡੇ ਨਾਲ ਤੇ ਇੱਕ ਵਿਸ਼ਵਾਸ ਹਰਵਾਜ ਜਾਂਦਾ ਇੱਕ ਤੁਸੀਂ ਬਾਨਾ ਪਾਇਆ ਨਾਲੇ ਬਾਣੀ ਦੇ ਨਾਲ ਜੁੜਿਆ ਹਣਾ ਬਾਨਾ ਵੀ ਪਾਇਆ ਨਾਲੇ ਇੱਕ ਲੇਡੀ ਹੋਰ ਸ਼ੋਅ ਇਹਨਾਂ ਵੀ ਸ਼ਿਵਾਸ਼ ਬਣ ਜਾਂਦਾ ਕਿ ਹੋਰ ਵੀ ਕਰੋਗੇ ਬਿਲਕੁਲ ਬਿਲਕੁਲ ਤੁਹਾਡੇ ਚੈਨਲ ਦੇ ਮਾਤੇਮ ਤੇ ਮੈਂ ਪਹਿਲਾਂ ਥੈਂਕ ਯੂ ਬੋਲਾਂਗਾ ਸਾਰਿਆਂ ਨੂੰ ਕਿ ਭਾਈ ਜੀ ਸਾਰਿਆਂ ਨੇ ਜਿਨ੍ਹਾਂ ਨੇ ਮੈਨੂੰ ਅੱਜ ਕਾਲ ਕਰਕੇ ਪਤਾ ਕਰਦੇ ਨੇ ਭਾਜੀ ਤੁਹਾਡੀ ਮੈਸੇਜ ਕਰਦੇ ਪਰ ਮੈਂ ਇੱਕ ਗੱਲ ਕਵਾਂਗਾ ਜੀ ਚਲੋ ਦੇਖੋ ਮੈਂ ਇੰਨਾ ਤਾਂ ਨਹੀਂ ਕਵਾਂਗਾ ਮੈਂ ਸਾਰੇ ਸ਼ਹਿਰ ਨੂੰ ਸੁਧਾਰ ਦਵਾਂ ਠੀਕ ਹੈ ਨਾ ਪਰ ਹਾਂ ਜਿੱਥੇ ਤੱਕ ਮੇਰੀ ਕੋਰਸ ਸੀਰੀਜ਼ ਹੈਗੀ ਨਾ ਮੈਂ ਆਪਣੇ ਘਰ ਦਿੱਤੋਂ ਸ਼ੁਰੂ ਕੀਤਾ ਹੈ ਮੈਂ ਸ਼ੁਰੂਆਤ ਪੂਰੀ ਕਰਨਾ ਜਿੰਨੇ ਵੀ ਆਣਾ ਹੈ ਮੋਸਟ ਵੈਲਕਮ ਤੇ ਮੇਰੇ ਵੱਲੋਂ ਕੋਈ ਕਮੀ ਨਹੀਂ ਰਹੇਗੀ ਜੀ ਦੇਖੋ ਜਿੱਥੇ ਤੱਕ ਹੋਏਗਾ ਨਾ ਜੀ ਮੈਂ ਉਹਨਾਂ ਨੂੰ ਸਵਾਲਾਂ ਦੀ ਕਰਾਂਗਾ ਇੱਕ ਥੋੜਾ ਸਵਾਲ ਪੁੱਛਾਂਗਾ ਕਿ ਇਹ ਜਿਹੜੇ ਦੇਖ ਰਹੇ ਨੇ ਦਰਸ਼ਕ ਉਹ ਵੀ ਜਾਣ ਜਾਣ ਕੇ ਤੁਸੀਂ ਰਿਪਲਾਈ ਕਰ ਦਿਓ ਤਾਂ ਕਿ ਜਿਹੜੇ ਇਸ ਕੰਮ ਦੇ ਵਿੱਚ ਵੀ ਠੱਗੀ ਢੋਰੀ ਬੂੜੀ ਹੁੰਦੀ ਆ ਉਹਨਾਂ ਕਿ ਲੋਕੀ ਜਿਹੜੇ ਨੇ ਕੁਝ ਕੰਮ ਕੁਝ ਗਲਤ ਕਰ ਜਾਂਦੇ ਨੇ ਕਿ ਇਦਾਂ ਹੈ ਕਿਵੇਂ ਉਸ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ ਤੇ ਤੁਹਾਡੇ ਤਾਂ ਚਲੋ ਵਿਸ਼ਵਾਸ ਲੋਕਾਂ ਨੂੰ ਕਿ ਹੋਰ ਕਿਸੇ ਨਾ ਤਦ ਨਿੱਕੀ ਨਿੱਕੀ ਚੀਜ਼ਾਂ ਜਿਹੇ ਹੁੰਦੀ ਆ ਚਲੋ ਪਾਜੀ ਮੈਂ ਇੱਕ ਗੱਲ ਕਵਾਂਗਾ ਕਿ ਇਹ ਦੁਕਾਨਦਾਰ ਨੂੰ ਦੇਖੋ ਪੂਰੀਆਂ ਨਹੀਂ ਪੈਂਦੀਆਂ ਨੇ ਜਿੰਨਾ ਮਰਜੀ ਬੰਦਾ ਠੱਗੀਆਂ ਮਾਰ ਲੈਣੇ ਜਾਂ ਚੋਰੀਆਂ ਕਰ ਲੈਣ ਹਿਸਾਬ ਕਿਤਾਬਾਂ ਚਲੋ ਉਹਨਾਂ ਦਾ ਕੋਈ ਦਿੱਕਤ ਨਹੀਂ 5-7000 ਰੁਪਏ ਦਾ ਲੱਖ ਰੁਪਏ ਦਾ ਫੋਨ ਹੈ ਕੋਈ ਕਹਿੰਦੇ ਉਹ ਨਵਾਂ ਰਿਪੋਰਟ ਕਰ ਸਕਦਾ ਬੰਦਾ ਤੇ ਕਰ ਵੀ ਲਏਗਾ ਪਰ ਜਿਹੜਾ ਨਹੀਂ ਰਿਪੋਰਟ ਕਰ ਸਕਦਾ ਨਾ ਤੇ ਮੈਂ ਤਾਂ ਇੱਕ ਗੱਲ ਕਵਾਂਗਾ ਦੁਕਾਨਦਾਰਾਂ ਨੂੰ ਅਪੀਲ ਹੈਗਾ ਜੇਕਰ ਤੁਹਾਡੇ ਕੋਲ ਠੀਕ ਹੁੰਦਾ ਤੇ ਬਹੁਤ ਮੋਸਟ ਵੈਲਕਮ ਤੁਸੀਂ ਠੀਕ ਕਰਕੇ ਦਿਓ ਜੇ ਨਹੀਂ ਵੀ ਹੁੰਦਾ ਤੇ ਯਾਰ ਉਸੇ ਕੰਡੀਸ਼ਨ 'ਚ ਅਗਲੇ ਨੂੰ ਦੋ ਤਾਂ ਕਿ ਅਗਲਾ ਕਿਸੇ ਹੋਰ ਨੂੰ ਦਿਖਾਵੇ ਤੇ ਤੁਹਾਡੀ ਵੀ ਰੈਪੋਰਟੇਸ਼ਨ ਹੈਗੀ ਹੈ ਤੇ ਇੱਜ਼ਤ ਬਚ ਜਾਊਗੀ ਤੇ ਨਾਲੇ ਗਾੜੀ ਅੱਗੇ ਜਿਹੜਾ ਠੀਕ ਕਰਨ ਫੋਨ ਉਪੇ ਇਦਨੇ ਸਹੀ ਰਿਪੇਅਰਿੰਗ ਕਰਨ ਤੋਂ ਦੂਰ ਹੋ ਵੀ ਕਿਤੇ ਪੇਤ ਦੇ ਹਾਂਜੀ ਬਿਲਕੁਲ ਕਰਦੇ ਨੇ ਬਾਰੋ ਫੋਨ ਬਤੇਰੇ ਆਂਦੇ ਨੇ ਅੱਜ ਕੱਲ ਮੇਰੇ ਕੋਲ ਸਾਰਿਆਂ ਦੇ ਫੋਨ ਆ ਰਹੇ ਨੇ ਵੀਰ ਭਰਾਵਾਂ ਦੇ ਬਿਲਕੁਲ ਸਾਥ ਆਰੇ ਤੁਹਾਡੇ ਚੈਨਲ ਦੇ ਹਿਸਾਬ ਨਾਲ ਬਹੁਤ ਫੋਨ ਮੈਨੂੰ ਇੰਨੇ ਆ ਰਹੇ ਕਿ ਅੱਜ ਮੈਂ ਅੱਗੇ ਵੱਧ ਚੁੱਕਿਆ ਹਾਂ ਤੇ ਭਰਾਵਾਂ ਦਾ ਸਾਥ ਹੈ ਵੱਡੇ ਵੀਰਾਂ ਦਾ ਮੈਂ ਕਹਿ ਸਕਦਾ ਹਾਂ ਤੇ ਨਾਲੇ ਮਿਸੀ ਦਾ ਤਾਂ ਜੋ ਸਾਥ ਹੈਗਾ ਹੈਗਾ ਭਰਾਵਾਂ ਦਾ ਵੀ ਸਾਥ ਹੋ ਗਿਆ ਹੁਣ ਅੱਜ ਕੱਲ ਜਿੰਨਾ ਕਿ ਅੱਗੇ ਵੱਧ ਰਿਹਾ ਬਹੁਤ ਮੇਰੇ ਕੋਲ ਕੰਮ ਆ ਰਿਹਾ ਕੰਮ ਦੀ ਕਮੀ ਨਹੀਂ ਹੈ ਅੱਜ ਮੇਰੇ ਕੋਲ ਤੋ ਹੀ ਆ ਤੋ ਇਹ ਮਨੋਗੇ ਮੇਰੇ ਕੋ ਡਿਸਪਲੇ ਲੋਕੀ ਪਵਾਣ ਆਂਦੇ ਨਾ ਮੇਰੇ ਕੋ ਡਿਸਪਲੇ ਤੁਸੀਂ 600 ਤੇ ਲੈ ਕੇ 700 ਰੁਪਏ ਦੇ ਵਿੱਚਕਾਰ ਵਧੀਆ ਤੋਂ ਵਧੀਆ ਡਿਸਪਲੇ ਮੇਰੇ ਕੋਲ ਪਵਾ ਲਓ ਤੁਸੀਂ ਅੱਛਾ अच्छी तो अच्छी डिस्प्ले जड़े छोटे मॉडल बड़े मॉडल ਦੇ ਵਿੱਚ ਘਾਰ ਵੀ ਜਿੰਨੇ ਵੀ ਦੇ ਜਾਂਦੇ ਨੇ ਮੈਂ ਖੁਦ ਕਹਿਣਾ ਮਾਰਕੀਟ ਤੇ ਤੁਸੀਂ ਟਰਾਈ ਕਰ ਲੋ ਮੇਰੇ ਕੋ 600 ਤੇ ਲੈ ਕੇ 700 800 1000 1500 ਰੁਪਏ ਚ ਵਧੀਆ ਤੋਂ ਵਧੀਆ ਲੈ ਜਾਓ ਮੇਰੇ ਕੋ 1500 ਰੁਪਏ ਚ ਗਾਰੰਟੀ ਦੇ ਨਾਲ ਲੈ ਜਾਓ ডিসਪਲੇ ਅੱਛਾ ਗਾਰੰਟੀ ਦੇਵਾਂਗਾ ਸਿਰਫ ਟੁੱਟਣ ਦੀ ਨਹੀਂ ਦੇਵਾਂਗਾ ਜੇ ਕੋਈ ਪ੍ਰੋਬਲਮ ਆਂਦੀ ਹੈ ਜੀ ਉਹਦੇ ਵਾਸਤੇ ਮੈਂ ਸੁਨਵਾਈ ਕਰਾਂਗਾ ਉਹਦਾ ਸਪੋਰਟ ਚੇਂਜ ਕਰਾਂਗਾ ਤੁਹਾਡਾ ਕੰਟੈਕਟ ਜਾਂ ਕੁਝ ਐਡਰੈਸ ਦਾ ਦਿਓ ਜੇ ਕਿਸੇ ਨੇ ਕੋਈ ਮੋਬਾਈਲ ਵਗੈਰਾ ਜੇ ਰਿਪੇਅਰ ਕਰਾਉਣਾ ਹੈ ਤਾਂ ਨਾਲ ਕੰਟੈਕਟ ਕਰਨਾ ਜੀ ਬਿਲਕੁਲ ਮੈਂ ਜੀ ਆਪਣਾ ਲਿਬਰ ਨੰਬਰ ਸ਼ਾਪ ਹੈ ਤੇ ਆ ਮੈਨੂੰ ਸਾਰੇ ਇੱਥੇ ਬਾਬਿਆਂ ਦੇ ਨਾਂ ਤੇ ਜਾਂਦੇ ਨਿਹੰਗ ਸਿੰਘ ਬਾਬੇ ਦੇ ਨਾਂ ਤੇ ਸਾਡਾ ਵੀ ਪਾਰਾ ਵੀ ਹੋ ਜਾਏ ਹਾਂ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਜੀ ਮਹਾਰਾਜ ਦੀ ਬਖਸ਼ੀ ਤੁਸੀਂ ਇੱਜ਼ਤ ਮਾਨ ਦਿੰਦੇ ਬਾਕੀ ਮੈਂ ਕਿਸੇ ਕਾਬਲ ਨਹੀਂ ਜੀ ਬਾਕੀ ਰਹਾ ਮੈਂ ਕਿਸੇ ਵਰਗਾ ਨਹੀਂ ਬਣ ਸਕਦਾ ਮੇਰੀ ਇੰਨੀ ਔਕਾਤ ਨਹੀਂ ਬਾਕੀ ਹਾਂ ਇੱਕ ਗੱਲ ਹੈ ਤੁਸੀਂ ਮੇਰੀ ਇੰਨੀ ਇੱਜ਼ਤ ਇਸ ਬਾਣੇ ਕਰਕੇ ਕਰਦੇ ਹੋ ਮੈਂ ਤਾਂ ਸ਼ੁਕਰਾਨਾ ਕਰਦਾ ਬਾਕੀ ਮੇਰੀ ਨਹੀਂ ਕੋਈ ਵੈਲਿਊ ਹੈ ਤੇ ਮੈਂ ਤੁਸੀ ਅਸੀਂ ਗੱਲਬਾਤ ਕੀਤੀ ਹੈ ਭਾਜੀ ਹੁਣਾਂ ਨਾਲ ਤੇ ਇੱਕ ਗੱਲ ਹੈ ਕਿ ਵਿਸ਼ਵਾਸ ਬਣਿਆ ਹੈ ਪੂਰੀ ਮਾਰਕੀਟ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣਿਆ ਕਿਤੇ ਬਾਣਾ ਪਾਇਆ ਬਾਣੀ ਦੇ ਨਾਲ ਨਾਲ ਇਹ ਭੱਜੀ ਵੀ ਬੈਠਦੇ ਨੇ ਕਿ ਮੇਰੇ ਵਿਸ਼ਵਾਸ ਨਾਲ ਜਦ ਪੂਰਾ ਕੰਮ ਹੁੰਦਾ ਹੈ ਤੇ ਰੱਬ ਜ਼ਰੂਰ ਮਿਹਰ ਕਰਦਾ ਤੇ ਇਨਾਂ ਤੇ ਵੀ ਰੱਬ ਦੀ ਪੂਰੀ ਮਿਹਰ ਹੈ ਜੇ ਤੁਸੀਂ ਵੀ ਠੱਗੀ ਥੋਰੀ ਤੋਂ ਜੇ ਬਚਣਾ ਚਾਹੁੰਦੇ ਤੁਸੀਂ ਜ਼ਰੂਰ ਇਨਾਂ ਤੋਂ ਮੋਬਾਈਲ ਪੇ ਕਰ ਸਕਦੇ ਤੇ ਸਭ ਤੋਂ ਵੱਡੀ ਇੱਕ ਮਿਸਾਲ ਭਾਜੀ ਨੇ ਖੜਾ ਕਰਤੀ ਹੈ ਕਿ ਜਿਹੜੀ ਆਪਣੀ ਵਾਈਫ ਨੂੰ ਹੀ ਨਾਲ ਹੈ ਜਿਹੜਾ ਕੰਮ ਤੇ ਲੈ ਆਏ ਨੇ ਕੰਮ ਸਿਖਾਉਂਦੇ ਨੇ ਜਿਹੜੀ ਲੇਡੀਜ਼ ਨੇ ਅੱਗੇ ਵਧ ਰੀਆਂ ਨੇ ਤੇ ਹੁਣ ਮੋਬਾਈ ਲੇਡੀਜ਼ ਅੱਗੇ ਆ ਰਹੀਆਂ ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜਾ ਸਮਾਜ ਹੈ ਬਦਲੇਗਾ ਤੇ ਆਪਣੇ ਜਿਹੜੇ ਲੇਡੀਜ਼ ਨੇ ਜਾਂ ਫਿਰ ਊਮਨ ਨੂੰ ਅੱਗੇ ਕਰੇਗਾ ਤੇ ਆਪਣੇ ਜਿਹੜਾ ਹੈ ਕਿ ਦੇਸ਼ ਨੂੰ ਅੱਗੇ ਵਧਾਈਏ ਆਪਣੇ ਸਮਾਜ ਨੂੰ ਅੱਗੇ ਵਧਾਈਏ ਮੈਨੂੰ ਦਿਓ ਜਾਜਰ ਵਜਸਤਿਪ ਸਿੰਘ ਕਵਰ ਸਿਟੀ ਹੈਡਲਾਈਨ ਅੰਮ੍ਰਿਤਸਰ